कल 23 तारीख दी है पिछले महीने दी कुछ नहीं बस आई कपड़े धोंदे ही ਘਰ ਤੇ ਜਿਹੜਾ ਸਾਡੀ ਗਲੀ ਤੁਸੀਂ ਤਾਂ ਉਹਨਾਂ ਆਪਾਂ ਕੱਲ ਮਸ਼ੀਨ ਲਾਈਏ ਤੇ ਉਹਦਾ ਪਾਣੀ ਗਲਿਆ ਜਾਂਦਾ ਤੇ ਉਹ ਉਹਨਾਂ ਦਾ ਘਰ ਸਾਡੇ ਆਪੋਜ਼ਿਟ ਹੈ ਸਾਹਮਣੇ ਹੈ ਸਾਡੇ ਘਰ ਕਿਉਂਕਿ ਉਹਨਾਂ ਦਾ ਘਰ ਲੈਂਦੇ ਸਿਰ ਤੇ ਪਾਣੀ ਲੈਂਦੇ ਸਿਰ ਪਾਸੇ ਜਾਣਾ ਹੈ ਨਾ ਤੇ ਉਹ ਪਾਣੀ ਉਹਨਾਂ ਦੇ ਘਰ ਹੋਰੇ ਖੜਾ ਹੋ ਗਿਆ ਕਿ ਪਾਣੀ ਨਹੀਂ ਆਇਆ ਜਾਨਾ ਤੇ ਉਸ ਦਿਨ ਉਹਨਾਂ ਕੋਠੇ ਜੜੀਆਂ ਤੇ ਉਹਨਾਂ ਨੇ ਦੇਖ ਲਿਆ ਵੀ ਤੂੰ ਹੀ ਜਾਣ ਕੇ ਪਾਣੀ ਸੁਟਿਆ ਤੇ ਇਸੇ ਗੱਲ ਤੇ ਸਾਨੂੰ ਗਾਲਾਂ ਕੱਢਣ ਲੱਗੀ ਆਪਾਂ ਉਹਨਾਂ ਦੇ ਅੱਗੇ ਕਿਹਾ ਕੋਈ ਨਾ ਕਿਸੇ ਆਪਾਂ ਝਾੜੂ ਫੇਰ ਦਿੰਦੇ ਆ ਕਰ ਦਿੰਦੇ ਆ ਸਾਫ ਪਰ ਉਹ ਨਹੀਂ ਮੰਨੀਆਂ ਉਹ ਮਾਮਾ ਧੀਆਂ ਤੇ ਉਹ ਮੁੰਡਾ ਉਹਨਾਂ ਦਾ ਸੀਗਾ ਉਹਨਾਂ ਨੇ ਮੇਰੇ ਸਾਨੂੰ ਗਾਲਾਂ ਕੱਢੀਆਂ ਇੰਨੀ ਗੱਲ ਤੋਂ ਪਹਿਲਾਂ ਉਹ ਉਹ ਟਿੰਨੇ ਜਾਨੀਆਂ ਜੋ ਮੇਰੇ ਹੱਥੀ ਪੈ ਗਿਆ ਤੇ ਮੁੰਡੇ ਉਹ ਮੁੰਡੇ ਉਹਨਾਂ ਦੇ ਨੇ ਮੇਰੇ ਹੱਥੀ ਤੇ ਮੇਰੇ ਕੱਪੜੇ ਪਾੜੇ ਤੇ ਮੇਰੀ ਪ੍ਰੈਗਨੈਂਸੀ ਚੱਲਦੀ ਹੈ ਮੇਰੇ ਲੱਤਾਂ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਕਿਸੇ ਤਰ੍ਹਾਂ ਆਪਣਾ ਬਚਾ ਕੀਤਾ ਤੇ ਅੰਦਰ ਬੜੀ ਆਪਣੇ ਤੇ ਇਹ ਜਿਹਾ ਉਹ ਮੇਰਾ ਦੇਰ ਆਇਆ ਉਹਨੇ ਮੈਨੂੰ ਵੀ ਉਹਨੇ ਮੈਨੂੰ ਬਚਾਇਆ ਤੇ ਮੇਰੀ ਚਾਚੀ ਹੋਣੀ ਮੈਂ ਇਹਨਾਂ ਨੂੰ ਰੋ ਰੋ ਕੇ ਫੋਨ ਕੀਤਾ ਵੀ ਆਓ ਮੈਂ ਸਾਡੇ ਘਰ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਇਹ ਉਹਨਾਂ ਨੂੰ ਸਮਝਾ ਕੇ ਗਏ ਚਲੋ ਹੱਥ ਹੱਥ ਜੋੜੇ ਮੇਰੇ ਹਸਬੰਦ ਨੇ ਵੀ ਹੱਥ ਜੋੜੇ ਅਸੀਂ ਨਹੀਂ ਲੜਨਾ ਤੁਹਾਡੇ ਨਾਲ ਹੱਥ ਜੋੜੇ ਤੇ ਸਾਨੂੰ ਲੱਗਿਆ ਚਲੋ ਸਾਰਾ ਕੁਝ ਹੋ ਗਿਆ ਉਹ ਵੀ ਆਪਣੇ ਘਰ ਵੜ ਗਿਆ ਸੀ ਵੀ ਆਪਣੇ ਘਰ ਵੜ ਗਏ ਇਹ ਸਾਰੇ ਮੈਨੂੰ ਚੁੱਪ ਕਰਾਉਣ ਲੱਗੇ ਸਾਰੇ ਕੋ ਸਾਨੂੰ ਗਿਆ ਸਾਰੇ ਕੋ ਠੀਕ ਹੋ ਗਿਆ ਪਰ ਉਸ ਤੋਂ ਬਾਅਦ ਮੈਂ ਆਪਾਂ ਸਾਰੇ ਹੁੰਦੇ ਵੀ ਉਸ ਤੋਂ ਬਾਅਦ ਪਤਾ ਨਹੀਂ ਅਚਾਨਕ 3-4 ਜਾਣੇ ਹੀ ਉਹਨਾਂ ਨੇ ਮੇਰਾ ਥੇਰ ਦੁਕਾਨ ਦੇ ਅੰਦਰ ਆਪਣੀ ਉਹ ਕਿਸੇ ਦੀ ਸ਼ੇਰ ਕਰਦਾ ਸੀ ਤੇ ਉਹਨਾਂ ਨੇ ਪਿੱਛੋਂ ਦੀ ਆ ਕੇ ਹਮਲਾ ਕਰ ਦਿੱਤਾ ਉਹਦੇ ਥੇਰ ਤੇ 3-4 ਕਿਰਚਾ ਮਾਰਿਆ ਜਿਹਨਾਂ ਨੇ ਹਮਲਾ ਕੀਤਾ ਉਹਦਾ ਨਾਮ ਮਨਪ੍ਰੀਤ ਹੈ ਤੇ ਇੱਕ ਦਾ ਨਾਮ ਕੁਲਵਿੰਦਰ ਹੈ ਤੇ 100 ਲੱਖ ਸੁਲੱਖਾਂ ਉਹਨਾਂ ਦੇ ਪਿਓ ਦਾ ਬਾਕੀ ਬੇਪਛਾਨੇ ਆ ਬਾਕੀ ਉਹਨਾਂ ਦੇ ਨਾਲ ਹੀ ਆਏ ਸੀ ਅਸੀਂ ਜਿੱਦਣ 23 ਤਰੀਕ ਨੂੰ ਅਸੀਂ ਪਰਚਾ ਦੇਣ ਗਏ ਸੀ ਸਿੰਘੋ ਵਾਲਾ ਇਹ ਉਥੇ ਸਾਡਾ ਮੈਡੀਕਲ ਵਗੈਰਾ ਹੋਇਆ ਉਸ ਤੋਂ ਬਾਅਦ ਇਹ 1 2 ਦਿਨ ਬਾਅਦ ਫੁੱਲ ਸਾਈ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੇਖਿਆ ਉਹਨਾਂ ਦੇ ਘਰ ਕੋਈ ਵੀ ਨਹੀਂ ਉਸ ਤੋਂ ਬਾਅਦ ਸਿਰਫ ਮੈਂ ਠਾਈਆਂ ਦਿਨਾਂ ਵਿੱਚ ਜਾਂ ਤਿੰਨ ਦਿਨਾਂ ਵਿੱਚ ਸਿਰਫ ਤਿੰਨ ਵਾਰੀ ਪੁਲਿਸ ਆਈ ਹੈ ਤੇ ਉਹ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਦੇ ਘਰ ਆਂਦੀ ਹੈ ਉਹਨਾਂ ਨੂੰ ਚਾਹ ਪਾਣੀ ਲੈ ਕੇ ਤੇ ਉਹ ਚੁੱਪ ਕਰਕੇ ਤੇ ਬਹਿ ਜਾਂਦੇ ਆ ਸਾਡਾ ਮੁੰਡਾ ਜ਼ਿੰਦਗੀ ਤੇ ਮੌਤ ਨਾਲ ਲੜਦਾ ਪਿਆ ਉਹਨਾਂ ਨੂੰ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਜਿਹੜਿਆਂ ਨੇ ਹਮਲਾ ਕੀਤਾ ਉਹ ਖੁੱਲ੍ਹੇ ਉਹ ਕਸ਼ਰਿਆਂ ਫਿਰਦੇ ਪਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਉਹ ਕਹਿੰਦੇ ਉਹ ਰਾਤ ਨੂੰ ਆਂਦੇ ਆਪਣੇ ਘਰ ਤੋਂ ਬੜਕਾ ਮਾਰ ਮਾਰ ਕੇ ਕਹਿੰਦੇ ਵੀ ਸਾਡਾ ਕੰਮ ਹੋ ਗਿਆ ਸਾਡੀ ਕੋਈ ਉਹ ਕਹਿੰਦੇ ਵੀ ਆਪਾਂ ਪੁਲਿਸ ਨੂੰ ਪੈਸੇ ਭਰੀ ਜਾਂਦੇ ਪੁਲਿਸ ਨੂੰ ਕੋਈ ਨਹੀਂ ਖਾਦਾ ਆਸ ਯੂਥ ਪ੍ਰੈਜੈਂਟ ਆਲ ਇੰਡੀਆ ਸਾਂਸਪਨ ਸਾਸੀ ਸੰਗ ਸਮਾਜ ਤੋਂ ਰੌਣਕੀਰਾ ਮਾਲਾ ਅੱਜ ਸਾਡਾ ਸਾਰਾ ਸਮਾਜਰਾ ਔਰ ਸਾਡੀਆਂ ਹੋਰ ਵੀ ਜੱਥੇਬੰਦੀਆਂ ਇੱਥੇ ਐਸਐਸਪੀ ਦਫ਼ਤਰ ਗੁਰਦਾਸਪੁਰ ਪਹੁੰਚੀਆਂ ਨੇ ਕੁਝ ਦਿਨ ਪਹਿਲਾਂ 26 ਤਿੰਨ 25 ਨੂੰ ਪਿੰਡ ਪੁਨਿਆਰ ਦੇ ਵਿੱਚ ਇੱਕ ਸਾਸੀ ਸਮਾਜ ਦਾ ਨੌਜਵਾਨ ਲੜਕਾ ਜੋ ਬਹੁਤ ਹੀ ਮਾਹਰ ਔਰ ਗਰੀਬ ਪਰਿਵਾਰ ਤੋਂ ਐ ਸੀ ਔਰ ਉਹਨੂੰ ਤਣਾੜ ਲੋਕਾਂ ਨੇ ਜੋ ਯਰਨੋ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ ਤਣਾੜ ਲੋਕਾਂ ਨੇ ਬਿਨਾਂ ਵਜ੍ਹਾ ਕਿਰਚਾ ਮਾਰ ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਬਹੁਤ ਜ਼ਿਆਦਾ ਨੁਸਕਾਂ ਲਗੀਆਂ ਜੋ ਅੱਜ ਵੀ ਔਰ ਜੇਰੇ ਇਲਾਜ ਚ ਗੁਰੂ ਨਾਨਕਾ ਹਸਪੀਟਲ ਦੇ ਵਿੱਚ ਆ ਔਰ ਜੋ ਉਸਦੇ ਪਰਿਵਾਰ ਨੇ ਉਸਦੀ ਮਾਤਾ ਨੇ ਬਿਆਨ ਲਿਖਵਾਏ ਉਹਦੀ ਮਾਤਾ ਨੂੰ ਵੀ ਉਹਨਾਂ ਨੇ ਬੇਇੱਜ਼ਤ ਕੀਤਾ ਉਹਦੇ ਕੱਪੜੇ ਵੀ ਪਾੜ ਗਏ ਉਹਨੂੰ ਕੁੱਟਿਆ ਵੀ ਗਿਆ ਔਰ ਜੋ ਬਿਆਨ ਲਿਖਵਾਏ ਦੀਨਾਨਗਰ ਸੱਚ ਨੂੰ ਉਹਦੇ ਬਿਆਨ ਨਹੀਂ ਲਿਖੇ ਗਏ ਜੋ ਧਾਰਾ ਲੱਗਣੀਆਂ ਚਾਹੀਦੀਆਂ ਸੀ ਉਹ ਧਾਰਾ ਨਹੀਂ ਲਾਈਆਂ ਗਈਆਂ ਔਰ ਇਹ ਸਾਰੀਆਂ ਜੱਥੇਬੰਦੀਆਂ ਔਰ ਸਮਾਜ ਮੰਗ ਕਰਦਾ ਕਿ ਉਹਨਾਂ ਤਨਹਾਰ ਲੋਕਾਂ ਦੇ ਖਿਲਾਫ 307 ਦਾ ਪਰਚਾ ਦਰਜ ਕੀਤਾ ਜਾਵੇ ਔਰ ਐਸਸੀ ਐਸਟੀ ਐਕਟ ਜਿਹੜਾ ਵਾ ਉਹ ਵੀ ਉਹਨਾਂ ਉੱਤੇ ਦਰਜ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਫਾਈ ਦੇ ਉੱਤੇ ਹੀ ਕਿ ਗਰੀਬ ਉੱਤੇ ਰੋਪ ਝਾੜਨ ਵਾਲੀ ਗੱਲ ਹੋਈ ਆ ਕਿ ਗਰੀਬ ਹੈ ਦਾ ਮਤਲਬ ਇਹ ਨਹੀਂ ਹੁਣ ਇਹਦਾ ਕੋਈ ਵਾਲੀਵਾਸ ਨਹੀਂ ਆ ਇਸੇ ਗੱਲੋਂ ਫੜ ਕੇ ਤੂ ਤੂ ਮੈਮਾ ਹੋਂ ਤੋਂ ਝਗੜਾ ਵੱਧ ਗਿਆ ਉਹਨਾਂ ਕਿਰਚਾ ਮਾਰ ਕੇ ਸਾਰੀਆਂ ਫੋਟੋ ਵੀਡੀਓ ਕੋਲ ਕਿਰਚਾ ਮਾਰ ਕੇ ਉਹਨੂੰ ਕਾਫੀ ਜਖਮੀ ਗੰਭੀਰ ਜ਼ਖਮੀ ਉਹਨੂੰ ਕਰ ਦਿੱਤਾ ਇਹ ਅੱਜ ਮੰਗ ਕਰਦੇ ਆ ਕਿ ਉਹ ਜਿਹੜੇ ਧਨਾੜ ਲੋਕ ਨੇ ਗੁੰਡੇ ਮੈਨਾਂ ਉਹਨਾਂ ਨੂੰ ਕਵਾਂਗਾ ਕਿ ਜਿਹੜੇ ਗੁੰਡੇ ਨੇ ਜਿਹੜੇ ਗੈਂਗਸਟਰ ਨੇ ਉਹ ਆਪਣੇ ਆਪ ਨੂੰ ਗੈਂਗਸਟਰ ਕਹਿੰਦੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਪਾਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਆ ਐਸਐਸਪੀ ਸਾਹਿਬ ਤੋਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਡੇ ਸਮਾਜ ਨੂੰ ਸਾਫ਼ ਦਵੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ